ਬਾਬਾ ਸ਼ੁਰੂ ਕਰਦਾ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰਾ ਸਤਿਗੁਰੂ ਤਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਜਿਉ ਬੁਲਾਵੇ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅਪਾਰ ਕਿਰਪਾ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ KARIR SAHIB ਵਿਖੇ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਪਾਵਨ ਹਜ਼ੂਰੀ ਦੇ ਅੰਦਰ ਪਹੁੰਚ ਕਰਕੇ ਆਪ ਹਰ ਰੋਜ਼ ਨਿਤਾ ਨੇਮ ਸਤਿਗੁਰਾਂ ਦੇ ਪਾਵਨ ਦਰਸ਼ਨ ਦੀਦਾਰ ਕਰਕੇ, ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਕੇ, ਪਾਵਨ ਅਸਥਾਨਾਂ ਤੇ ਸੇਵਾਵਾਂ ਕਰਕੇ ਆਪਣੇ ਜੀਵਨ ਨੂੰ, ਸਵਾਸਾਂ ਨੂੰ ਸਫਲਾ ਕਰਨਾ ਕਰਦੇ ਹੋ। ਅਪਾਰ ਕਿਰਪਾ ਹੈ ਸਤਿਗੁਰਾਂ ਦੀ, ਅਪਾਰ ਬਖਸ਼ਿਸ਼ ਕੀਤੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ। ਅੰਮ੍ਰਿਤ ਵੇਲੇ ਪਾਵਨ ਸ਼ਬਦ ਦੀ ਬਖਸ਼ਿਸ਼ ਕੀਤੀ ਹੈ, ਪਾਵਨ ਹੁਕਮਨਾਮੇ ਬਖਸ਼ਿਸ਼ ਕੀਤੇ ਹਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਪਹਿਲੇ ਪਾਤਸ਼ਾਹ ਗੁਰੂ ਗਰੀਬ ਨਵਾਜ। ਅੰਮ੍ਰਿਤ ਵੇਲੇ ਇਹ ਪਾਵਨ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤੇ ਹਨ। ਪੰਜ ਸੌ ਪਚਾਨਵੇਂ ਅੰਗ ਤੇ ਗੁਰੂ ਨਾਨਕ ਪਾਤਸ਼ਾਹ ਜੀ ਇਹ ਪਾਵਨ ਸ਼ਬਦ ਨੂੰ ਅੰਕਿਤ ਕਰਦੇ ਹਨ। ਸੋਰਠ ਮਹੱਲਾ ਪਹਿਲਾ, ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਇਹ ਪਾਵਨ ਸ਼ਬਦ ਧੰਨ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਨੇ ਆਪ ਖੇਤੀ ਕਰਕੇ ਸਾਨੂੰ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਉਪਦੇਸ਼ ਬਖਸ਼ਿਸ਼ ਕੀਤਾ। ਸਾਨੂੰ ਕਿਰਤ ਕਰਨੀ ਦੱਸੀ, ਨਾਮ ਜਪਣ ਦੀ ਤਾਕੀਦ ਕੀਤੀ ਸਤਿਗੁਰਾਂ ਨੇ ਅਤੇ ਵੰਡ ਕੇ ਛਕਣ ਦਾ ਉਪਦੇਸ਼ ਦਿੱਤਾ। ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਸਾਨੂੰ ਲੁਕਾਈ ਨੂੰ ਸਮਝਾਉਣਾ ਕਰਦੇ ਹਨ। ਇਹ ਮਨ ਨੂੰ ਇਹ ਮਨ ਨੂੰ ਕੱਲ ਵੀ ਆਪਣਾ ਜੋ ਵਿਚਾਰ ਹੋਈ ਇਹ ਮਨ ਦੇ ਪ੍ਰਥਾਏ ਚੱਲੀ। ਸਤਿਗੁਰਾਂ ਨੇ ਪਾਵਨ ਸ਼ਬਦ ਬਖਸ਼ਿਸ਼ ਕੀਤੇ ਸਨ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਵੀ ਮਹਾਰਾਜ ਕਿਰਪਾ ਕਰਦੇ ਹਨ। ਇਹ ਪਾਵਨ ਸ਼ਬਦ ਸੋਰਠ ਰਾਗ ਦੇ ਅੰਦਰ ਸਤਿਗੁਰਾਂ ਨੇ ਉਚਾਰਨ ਕੀਤਾ।
ਇਸ ਸ਼ਬਦ ਅੰਦਰ ਹਜ਼ੂਰ ਨੇ ਉਹਨਾਂ ਚਾਰ ਵਸੀਲਿਆਂ ਕੰਮਾਂ ਦਾ ਜ਼ਿਕਰ ਕੀਤਾ ਹੈ ਜੋ ਸਮੁੱਚੀ ਲੋਕਾਈ ਦੇ ਧਨ ਕਮਾਵਣ ਲਈ ਅਪਣਾਏ ਹੋਏ ਹਨ। ਇਹ ਕੰਮ ਸਨ ਖੇਤੀ, ਦੁਕਾਨਦਾਰੀ, ਸੁਦਾਗਰੀ ਤੇ ਨੌਕਰੀ। ਇਸ ਸ਼ਬਦ ਦੇ ਆਰੰਭ ਵਿੱਚ ਖੇਤੀ ਦਾ ਜ਼ਿਕਰ ਆਇਆ ਹੈ। ਸਤਿਗੁਰੂ ਜੀ ਇਹ ਸ਼ਬਦ ਦੇ ਆਰੰਭ ਵਿੱਚ ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ। ਇਸ ਇੱਕ ਬਹੁਤ ਹੀ ਮੁਸ਼ੱਕਤ ਮਿਹਨਤ ਦਾ ਕੰਮ ਹੈ। ਇਹ ਜੋ ਕੰਮ ਹੈ ਨਾ, ਖੇਤੀ ਇੱਕ ਬਹੁਤ ਹੀ ਮੁਸ਼ੱਕਤ ਮਿਹਨਤ ਦਾ ਕੰਮ ਹੈ, ਪਰ ਦਾਨਿਆਂ ਮਨੁੱਖਾਂ ਨੇ ਨਾ ਇਸ ਖੇਤੀ ਦੇ ਕੰਮ ਨੂੰ ਨਾ ਸਭ ਕੰਮਾਂ ਨਾਲੋਂ ਉੱਤਮ ਦੱਸਿਆ ਹੈ। ਉੱਤਮ ਖੇਤੀ ਮੱਧਮ ਵਪਾਰ ਨਖਿੱਧ ਚਾਕਰੀ ਕਿਹਾ। ਪਰ ਰਹਿਤਨਾਮਾ ਭਾਈ ਦੇਸਾ ਸਿੰਘ ਜੀ ਅਨੁਸਾਰ ਗੁਰਸਿੱਖ ਨੂੰ ਇਸ ਤਰ੍ਹਾਂ ਦੀ ਕਿਰਤ ਕਰਨ ਦੀ ਆਗਿਆ ਹੈ, ਜਿਸ ਤਰ੍ਹਾਂ ਖੇਤੀ ਵਣਜ ਵਾ ਸਿਲਪ ਬਣਾਵੈ ਔਰ ਟਹਿਲ ਜੋ ਮਨ ਨੂੰ ਭਾਵੈ। ਗੁਰਬਾਣੀ ਅੰਦਰ ਖੇਤੀ ਦੇ ਅਲੰਕਾਰ ਦੁਆਰਾ ਗੁਰਦੇਵ ਨੇ ਸਾਨੂੰ ਦੋ ਸ਼ਲੋਕਾਂ ਵਿੱਚ ਮਨਮੁਖ ਤੇ ਗੁਰਮੁਖ ਦੀ ਵੱਖ-ਵੱਖ ਖੇਤੀ ਦਾ ਇਸ ਤਰ੍ਹਾਂ ਉਪਦੇਸ਼ ਦਿੱਤਾ। ਸ਼ਲੋਕ ਮਹੱਲਾ ਪਹਿਲਾ। ਸਾਵਣ ਰਾਤ ਅਹਾੜ ਦੇਹੋ ਕਾਮ ਕ੍ਰੋਧ ਦੋਇ ਖੇਤ, ਲਬ ਬਤਰ ਦਰੋਗ ਬੀਓਲਾ ਹਾਲੀ ਰਾਹਤ ਹੇਤ। ਹਲ ਵਿਚਾਰ ਵਿਕਾਰ ਮਨ ਹੁਕਮੀ ਖੱਟੇ ਖਾਏ, ਨਾਨਕ ਲੇਖੈ ਮੰਗਿਆ ਔ ਜਣੇਦਾ ਜਾਏ। ਮਹੱਲਾ ਪਹਿਲਾ। ਭਾਉ ਭੋਏ ਪਵਿੱਤ ਪਾਣੀ ਸਤ ਸੰਤੋਖ ਬਲੇਦ, ਹਲ ਹਲੀਮੀ ਹਾਲੀ ਚਿਤ ਵਤਰ ਵਕਤ ਵਕਤ ਸੰਜੋਗ। ਹਲ ਹਲੀਮੀ ਹਾਲੀ ਚਿਤ ਵਤਰ ਵਕਤ ਸੰਜੋਗ, ਨਾਉ ਬਖਸ਼ੀਸ ਬੀਜ ਬੋਹਲ, ਦੁਨੀਆ ਸਗਲ ਦਰੋਗ, ਨਾਨਕ ਨਦਰੀ ਕਰਮ ਵੇ ਜਾਵਹਿ ਸਗਲ ਵਿਜੋਗ। ਪ੍ਰਭੂ ਦਾ ਨਿਰਮਲ ਭੈ ਧਰਤੀ ਜ਼ਮੀਨ ਤੇ ਪਵਿੱਤਰਤਾ ਸੁੱਧ ਆਚਰਣ ਪਾਣੀ ਨਾਲ ਸਿੰਜਣਾ ਕੀਤੀ ਹੈ। ਸਤ ਸੰਤੋਖ ਦੇ ਬਲਦ ਕੀਤੇ ਹਨ। ਨਿਮਰਤਾ ਰੂਪੀ ਹਲ ਦੇ ਚਿੱਤ ਰੂਪੀ ਹਾਲ ਅਤੇ ਚਿੰਤਨ ਰੂਪੀ ਬੱਤਰ ਹੈ। ਪ੍ਰਭੂ ਮਿਲਾਪ ਦਾ ਸਮਾਂ ਰੁੱਤ ਹੈ। ਇਸ ਤਰ੍ਹਾਂ ਸਤਿਗੁਰੂ ਜੀ ਇਸ ਪਾਵਨ ਸ਼ਬਦ ਦੇ ਵਿੱਚ ਨਾ ਨਾਮ ਬੀਜ ਅਤੇ ਹਰੀ ਦੀ ਬਖਸ਼ਿਸ਼ ਬੋਹਲ ਹੈ। ਸੰਸਾਰ ਨੂੰ ਨਾਸਵੰਤ ਜਾਣਨਾ ਤੇ ਉਸ ਦੀ ਕਿਰਪਾ ਨਾਲ ਸਭ ਵਿਛੋੜੇ ਦੂਰ ਹੁੰਦੇ ਹਨ। ਇਸੇ ਤਰ੍ਹਾਂ ਸ਼ਬਦ ਮਨ ਹਾਲੀ ਕਿਰਸਾਣੀ ਕਰ, ਇਹ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਜੀ ਆਰੰਭਤਾ ਦੇ ਵਿੱਚ ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ। ਖੇਤੀ ਦੇ ਰੰਗਕਾਰ ਦੁਆਰਾ ਆਰੰਭਕ ਉਪਦੇਸ਼ ਦਿੱਤਾ ਹੈ ਸਤਿਗੁਰਾਂ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ। ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਨੂੰ ਜੀਵਾਂ ਨੂੰ ਨਾ ਧਰਮ ਦੀ ਕਿਰਤ ਕਰਨ ਵਾਸਤੇ, ਧਰਮ ਦੀ ਕਿਰਤ ਕਰਨ ਦੀ ਜਾਚ ਸਿਖਾਉਣ ਲਈ, ਸਾਨੂੰ ਦੱਸਣ ਵਾਸਤੇ ਵੀ ਸੱਚੀ ਸੁੱਚੀ ਕਿਰਤ ਕਰਨੀ ਹੈ, ਧਰਮ ਦੀ ਕਿਰਤ ਕਰਨੀ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਆਪ ਕਰਤਾਰਪੁਰ ਖੇਤੀ ਕੀਤੀ, ਆਪ ਕਰਤਾਰਪੁਰ ਖੇਤੀ ਦਾ ਕੰਮ ਕੀਤਾ ਪਾਤਸ਼ਾਹ ਨੇ। ਹਜੂਰ ਨੇ ਆਪ ਗੁਰਸਿੱਖਾਂ ਨੂੰ ਨਾਲ ਲਗਾ ਕੇ ਆਪ ਵਾਹੀ ਦਾ, ਖੇਤੀ ਦਾ ਕੰਮ ਕਰਨਾ ਕੀਤਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ। ਹਲ ਵਾਹੁਣ ਤੇ ਬੀਜਣ ਦਾ ਕੰਮ ਤੇ ਖੂਹ ਤੋਂ ਪਾਣੀ ਦੇਣਾ ਫਸਲ ਨੂੰ, ਫਿਰ ਸਮੇਂ ਅਨੁਸਾਰ ਫਸਲ ਦੀ ਸਾਂਭ ਸੰਭਾਲ ਵੀ ਕਰਨੀ, ਦੇਖ ਰੇਖ ਵੀ। ਇਕੱਲਾ ਇਹ ਨਹੀਂ ਵੀ ਬੀਜ ਕੇ ਛੱਡਤੀ ਫਿਰ ਨਾਮ ਬਾਣੀ, ਨਾਮ ਬਾਣੀ ਦੇ ਨਾਲ ਨਾਲ ਸਤਿਗੁਰਾਂ ਨੇ ਸਾਨੂੰ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ, ਇਹ ਉਪਦੇਸ਼ ਬਖਸ਼ਿਸ਼ ਕੀਤਾ। ਉਸ ਖੇਤੀ ਦੀ ਸਾਂਭ ਸੰਭਾਲ ਵੀ ਪੂਰੀ ਨਿਗਰਾਨੀ ਕਰਕੇ ਕਰਨੀ। ਸਤਿਗੁਰੂ ਜੀ ਆਪਣੀ ਨਿਗਰਾਨੀ ਵਿੱਚ ਸਾਰਾ ਕੰਮ ਗੁਰਸਿੱਖਾਂ ਨੂੰ ਨਾਲ ਲਗਾ ਕਰਕੇ ਕਰਵਾਉਂਦੇ ਸੀ, ਆਪ ਨਾਲ ਲਗਾ ਕੇ ਦੱਸਣਾ ਵੀ ਇਸ ਤਰ੍ਹਾਂ ਆਹ ਕਰਨਾ, ਇਸ ਤਰ੍ਹਾਂ ਆਹ ਕਰਨਾ। ਕਹਿੰਦੇ ਜਦੋਂ ਭਾਈ ਲਹਿਣਾ ਜੀ ਜਿਸ ਸਮੇਂ ਖਡੂਰ ਸਾਹਿਬ ਤੋਂ ਚੱਲ ਕੇ ਨਾ ਸਿਰ ਦੇ ਉੱਪਰ ਕਹਿੰਦੇ ਲੂਣ ਦਾ ਭਾਰ ਚੱਕ ਕੇ ਕਰਤਾਰਪੁਰ ਸਾਹਿਬ ਜੀ ਵਿਖੇ ਦੂਸਰੀ ਵਾਰ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਗਏ ਸਨ ਨਾ, ਤਾਂ ਉਸ ਸਮੇਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾ ਧਾਨ ਦੇ ਖੇਤ ਦੇ ਵਿੱਚੋਂ ਨਦੀਨ ਕੱਢ ਰਹੇ ਸਨ। ਲੂਣ ਦਾ ਭਾਰ ਮਾਤਾ ਜੀ ਪਾਸ ਰੱਖ ਕੇ ਆਪ ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਚਲੇ ਗਏ। ਗੁਰੂ ਨਾਨਕ ਪਾਤਸ਼ਾਹ ਦੇ ਕੋਲ ਚਲੇ ਗਏ। ਸੁਣ ਕੇ ਬਚਨ ਲਾਵਣ ਕੋ ਭਾਰਾ, ਰਖਵਾਇਓ ਨਿਜ ਸਦਨ ਮਝਾਰਾ। ਕਹਿਓ ਕਦਾਰ ਧਾਨ ਕੇ ਜਿਹਵਾ, ਕਰਵਾਵਹਿ ਕਿਰਤ ਬੈਠੇ ਤਹਿਵਾ। ਕਹਿੰਦੇ ਖੇਤ 'ਚ ਪਹੁੰਚ ਕੇ ਗੁਰਦੇਵ ਦੇ ਦਰਸ਼ਨ ਕੀਤੇ ਤੇ ਚਰਨਾਂ ਤੇ ਮਸਤਕ ਟੇਕਿਆ। ਕਹਿੰਦੇ ਸਾਰੇ ਗੁਰਸਿੱਖ ਨਾਲ ਲੱਗੇ ਹੋਏ ਦੇਖੇ ਗੁਰੂ ਸਾਹਿਬ ਦੇ ਨਾਲ ਖੇਤ ਦੇ ਵਿੱਚ ਕੰਮ ਕਰਵਾ ਰਹੇ ਸਨ, ਧਾਨ ਦੇ ਖੇਤ ਦੇ ਵਿੱਚੋਂ ਨਦੀਨ ਕੱਢ ਰਹੇ ਸਨ।
ਕਹਿਓ ਕਿਦਾਰ ਧਾਨ ਕੇ ਜਿਹਵਾ, ਕਰਵਾਵਹਿ ਕਿਰਤ ਬੈਠੇ ਤਹਿਵਾ। ਗੁਰੂ ਨਾਨਕ ਪਾਤਸ਼ਾਹ ਜੀ ਗੁਰਸਿੱਖਾਂ ਦੇ ਪਾਸੋਂ ਨਦੀਨ ਕਢਵਾ ਰਹੇ ਸੀ। ਕਦੇ ਭਾਈ ਲਹਿਣਾ ਜੀ ਨੇ ਬੇਨਤੀ ਕੀਤੀ ਕਿ ਹਜ਼ੂਰ, ਆਪ ਕਿਰਪਾ ਕਰਕੇ ਮੈਨੂੰ ਵੀ ਇੱਕ ਸਾਧਨ ਰੱਬੀ ਵਗੈਰਾ ਦਿਓ ਜਿਹਦੇ ਨਾਲ ਮੈਂ ਵੀ ਨਦੀਨ ਕੱਢਣ ਦੀ ਸੇਵਾ ਕਰਾਂ, ਤਾਂ ਕਿ ਮੇਰੀ ਵੀ ਦੇਹੀ ਸਫਲੀ ਹੋ ਜਾਵੇ। ਬਖਸ਼ਿਸ਼ ਕਰੋ, ਰਹਿਮਤ ਕਰੋ, ਮੈਨੂੰ ਵੀ ਇਹ ਸੇਵਾ ਦਾ ਮੌਕਾ ਦਿਓ, ਮੈਂ ਵੀ ਆਪ ਜੀ ਦੇ ਸੇਵਕਾਂ ਨਾਲ ਮਿਲ ਕੇ ਖੇਤੀ ਦਾ ਕੰਮ ਕਰਾਂ। ਇਸ ਤਰ੍ਹਾਂ ਕਹਿ ਕੇ ਕਹਿੰਦੇ ਆਪ ਵੀ ਧਾਨ ਦੇ ਖੇਤ ਦੇ ਵਿੱਚੋਂ ਨਦੀਨ ਕੱਢਣ ਲੱਗ ਪਏ ਭਾਈ ਲਹਿਣਾ ਜੀ। ਸਭ ਸੇਵਕ ਤਹ ਕਰਮ ਕੋ ਕਰਹੀ, ਧਾਨ ਬਿਖੈ ਤੇ ਤ੍ਰਿਣ ਨਿਕਰਹੀ। ਤਿਨਹਿ ਬਲੋਕਤ ਬੋਲਿਓ ਬੈਨਾ, ਇਕ ਰੰਬੀ ਮੁਝ ਦੇਹੁ ਗੁਣ ਐਨਾ। ਕਹਿੰਦੇ ਭਾਈ ਲਹਿਣਾ ਜੀ ਨੇ ਫਿਰ ਸਤਿਗੁਰਾਂ ਨੂੰ ਬੇਨਤੀ ਕੀਤੀ, ਗੁਰੂ ਨਾਨਕ ਪਾਤਸ਼ਾਹ ਨੂੰ, ਇੱਕ ਰੰਬੀ ਮੁਝ ਦੇਹੁ ਗੁਣ ਐਨਾ, ਮੈਨੂੰ ਵੀ ਇੱਕ ਰੰਬੀ ਬਖਸ਼ਿਸ਼ ਕਰੋ ਜਿਹਦੇ ਨਾਲ ਮੈਂ ਵੀ ਲੱਗ ਕੇ ਆਪਣਾ ਇੱਕ ਸੇਵਾ ਕਰਕੇ ਆਪਣਾ ਜੀਵਨ ਸਫਲ ਕਰ ਲਵਾਂ। ਗੁਰਸਿੱਖਾਂ ਦੇ ਨਾਲ ਲੱਗੇ। ਦਾਸਨ ਸਭ ਕਰੋ ਕਿਰਤ ਇਹੀ, ਸਫਲੀ ਹਵੈ ਹੈ ਸਗਰੀ ਦੇਹੀ। ਕਹਿੰਦੇ ਮੇਰੀ ਦੇਹੀ ਵੀ ਇਹ ਸਫਲੀ ਹੋ ਜਾਵੇ, ਮੈਂ ਵੀ ਗੁਰਸਿੱਖਾਂ ਦੇ ਨਾਲ ਲੱਗ ਕੇ ਇਹ ਕਾਰਜ ਕਰਨਾ ਕਰਾਂ ਜਿਹੜਾ ਨਦੀਨ ਕੱਢਣ ਦਾ ਸੇਵਾ ਇਹ ਗੁਰਸਿੱਖ ਕਰ ਰਹੇ ਹੈ। ਇਸ ਕਹਿ ਲਾਗਿਓ ਕਰਨ ਨਦਾਈ, ਕਰਤ ਹੁਤੇ ਸੇਵਕ ਜਹ ਥਾਈ। ਕਹਿੰਦੇ ਥੋੜਾ ਸਮਾਂ ਜਦੋਂ ਭਾਈ ਲਹਿਣਾ ਜੀ ਨਾਲ ਲੱਗ ਕੇ ਕਰਦੇ ਰਹੇ ਨਾ, ਨਦੀਨ ਕਹਿੰਦੇ ਕੱਢਦੇ ਰਹੇ, ਕੱਖ ਕੱਢਦੇ ਰਹੇ, ਤਾਂ ਗੁਰਦੇਵ ਨੇ ਗਿੱਲੇ ਗਿੱਲੇ ਲੁੱਚੜ ਦੇ ਪਾਣੀ ਗਾਰੇ ਸਮੇਤ ਇੱਕ ਬੋਝ ਕਦੇ ਪੰਡ ਪਾ ਕਰਕੇ ਨਾ ਕੱਖਾਂ ਦੀ, ਗਿੱਲੇ ਕੱਖਾਂ ਦੀ ਪੰਡ ਕਹਿੰਦੇ ਭਾਈ ਲਹਿਣੇ ਦੇ ਸਿਰ ਤੇ ਚੁਕਾ ਦਿੱਤੀ। ਕਿਹਾ ਪੁਰਖਾ ਜਾ ਪਸ਼ੂਆਂ ਮੱਝਾਂ ਆਦਿ ਵਾਸਤੇ ਧਰਮਸ਼ਾਲਾ ਲੈ ਜਾ, ਇਹ ਉੱਥੇ ਜਾ ਕੇ ਪਹੁੰਚਦੀ ਕਰਿਆ। ਉਸ ਪੰਡ ਨੂੰ ਜਿਸ ਵੇਲੇ ਧਰਮਸ਼ਾਲਾ ਵਿਖੇ ਲਿਆ ਕੇ ਲਾਹਿਆ ਤਾਂ ਆਪ ਦੇ ਕੱਪੜੇ ਵੇਖ ਕੇ ਮਾਤਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਇਹਨਾਂ ਦੇ ਕੱਪੜੇ ਗਾਰੇ ਨਾਲ ਗਿੱਲੇ ਹੋ ਗਏ, ਲਵੇੜ ਦਿੱਤੇ ਹਨ। ਫਿਰ ਮਹਾਰਾਜ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਨਾ ਸਾਡੇ ਮਾਤਾ ਸੁਲੱਖਣੀ ਜੀ ਨੂੰ ਦੱਸਦਿਆਂ ਕਿਹਾ ਕਿ ਇਹ ਘਾਹ ਦੀ ਪੰਡ ਨਹੀਂ, ਇਹਨੂੰ ਜਿਹੜੀ ਵੀ ਤੁਸੀਂ ਕਹਿ ਰਹੇ ਹੋ ਗਿੱਲੀ ਗਾਰੇ ਦੀ ਪੰਡ ਹੈ, ਇਹ ਘਾਹ ਦੀ ਗਿੱਲੀ ਪੰਡ ਨਹੀਂ, ਦੀਨ ਦੁਨੀਆ ਦਾ ਛਤਰ ਮੈਂ ਇਸ ਦੇ ਸਿਰ ਉੱਪਰ ਰੱਖਿਆ ਹੈ। ਦੀਨ ਦੁਨੀਆ ਦਾ ਛਤਰ ਮੈਂ ਇਹਦੇ ਸਿਰ ਤੇ ਰੱਖ ਦਿੱਤਾ ਹੈ। ਗਾਰਾ ਨਹੀਂ ਕੇਸਰ ਹੈ, ਇਹ ਵੱਡਾ ਭਗਵਾਨ ਪੁਰਖ ਹੈ। ਮਹਿਮਾ ਪ੍ਰਕਾਸ਼ ਦੇ ਵਿੱਚ ਇਹ ਪੰਕਤੀਆਂ ਆਉਂਦੀਆਂ ਹਨ। ਮੈਂ ਦੀਨ ਦੁਨੀਆ ਛਤਰ ਸਿਰ ਧਾਰ, ਕਹਿੰਦੇ ਮੈਂ ਦੀਨ ਦੁਨੀਆ ਦਾ ਛਤਰ ਇਹਦੇ ਸਿਰ ਦੇ ਉੱਪਰ ਰੱਖਿਆ ਹੈ। ਵਹਿ ਕੀਚ ਜਲ ਨਹੀਂ ਕੇਸਰ ਸਿਰ ਗਾਰਾ, ਕਹਿੰਦੇ ਇਹ ਜਲ ਨਹੀਂ ਗਾਰਾ ਨਹੀਂ, ਮੈਂ ਇਹਦੇ ਸਿਰ ਦੇ ਵਿੱਚ ਕੇਸਰ ਪਾਇਆ। ਇਹ ਲਹਿਣਾ ਮੈਂ ਇਸ ਕੋ ਦੇਣਾ, ਕਹਿਓ ਸਤ ਮਿਥਿਆ ਨਹੀਂ ਬੈਣਾ। ਕਹਿੰਦੇ ਇਹ ਲਹਿਣਾ ਮੈਂ ਇਸ ਨੂੰ ਦੇਣਾ, ਕਹਿੰਦੇ ਇਹ ਲੈਣ ਆਇਆ ਲਹਿਣਾ ਵਾ, ਮੈਂ ਇਸ ਦਾ ਦੇਣਾ। ਇਹ ਲਹਿਣਾ ਮੈਂ ਇਸਕੋ ਦੇਣਾ, ਕਹਿਓ ਸਤ ਮਿਥਿਆ ਨਹੀਂ ਬੈਣਾ। ਇਨਕੀ ਮੋਹ ਸੋ ਹੈ ਬਿਧ ਬਣੀ, ਮੇਰੇ ਰਾਜ ਕੋ ਧਨੀ। ਕਹਿੰਦੇ ਇਹ ਪੁਰਸ਼ ਨੂੰ ਮੈਂ ਨਾ ਇੱਕ ਧਨੀ ਬਣਾਉਣਾ, ਦੀਨ ਦੁਨੀਆ ਦਾ ਛਤਰ ਇਹਦੇ ਸਿਰ ਦੇ ਉੱਪਰ। ਕਹਿੰਦੇ ਗੁਰ ਇਤਿਹਾਸ ਅੰਦਰ ਆਏ ਜ਼ਿਕਰ ਅਨੁਸਾਰ ਨਾ ਸੰਪਰਦਾਈ ਮਹਾਂਪੁਰਖ ਵਿਦਵਾਨਾਂ ਦੇ ਕਥਨ ਅਨੁਸਾਰ ਇਹ ਪਾਵਨ ਸ਼ਬਦ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਜੀ ਵਿਖੇ ਉਚਾਰਨ ਕੀਤਾ, ਜਿਹੜਾ ਸ਼ਬਦ ਅੰਮ੍ਰਿਤ ਵੇਲੇ ਸਤਿਗੁਰਾਂ ਨੇ ਆਪਾਂ ਨੂੰ ਅੱਜ ਬਖਸ਼ਿਸ਼ ਕੀਤਾ। ਕਹਿੰਦੇ ਭਾਈ ਮਰਦਾਨੇ ਦੇ ਬਹੁਤ ਹੀ ਬੇਨਤੀ ਕਰਨੇ ਤੇ ਨਾ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਲਾਲੋ ਤੋਂ ਵਿਦਾ ਹੋ ਕਰ ਦਸ ਦਿਨ ਵਿੱਚ ਕਹਿੰਦੇ ਤਲਵੰਡੀ ਪਹੁੰਚੇ। ਕਹਿੰਦੇ ਪਿੰਡੋਂ ਬਾਹਰ ਚੰਦਰਭਾਨ ਸੰਧੂ ਦੇ ਜੱਟ ਦੇ ਜੋ ਬਾਲੇ ਦਾ ਬਾਪ ਸੀ ਨਾ, ਦੇ ਖੂਹ ਤੇ ਜਾ ਕੇ ਉਤਰੇ ਮਹਾਰਾਜ ਬੈਠੇ ਨੇ। ਇੱਥੇ ਮਾਤਾ ਤ੍ਰਿਪਤਾ ਜੀ ਤੇ ਮਾਤਾ ਬਾਬਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਪਿਤਾ ਜੀ ਬਾਬਾ ਮਹਿਤਾ ਕਾਲੂ ਜੀ ਅਤੇ ਨਾਲ ਰਾਏ ਬੁਲਾਰ ਨੇ। ਰਾਜੇ ਦੁਆਰਾ ਰਹਿਮ ਹੋ ਕੇ ਆਖਿਆ ਕਿ ਤਪਾ ਜੀ, ਤੁਸੀਂ ਇੱਥੇ ਹੀ ਰਹੋ, ਹੁਣ ਤੁਸੀਂ ਕਿਤੇ ਨਹੀਂ ਜਾਣਾ, ਇੱਥੇ ਹੀ ਗੁਜ਼ਰ ਕਰੋ, ਕਾਮੇ ਰੱਖ ਦਿੰਦੇ ਹਾਂ, ਜਿਹੜਾ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਇੱਥੇ ਰਹਿ ਕੇ ਖੇਤੀ ਕਰਾਓ, ਹਲ ਵਾਹੁਣਾ ਕਰੋ, ਹਾਲਾ ਤੁਸਾਂ ਤੋਂ ਨਾ ਲੀਤਾ ਜਾਊ। ਤਾਂ ਬਾਬੇ ਨੇ ਆਖਿਆ ਮੈਂ ਤਾਂ ਇਹ ਖੇਤੀ ਕਰਦਾ ਹਾਂ। ਇਹ ਸ਼ਬਦ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਫਿਰ ਉਚਾਰਨ ਕੀਤਾ ਉੱਥੇ ਬੈਠ ਕੇ ਬਾਲੇ ਦੇ ਖੂਹ ਤੇ, ਜੋ ਬਾਲੇ ਦਾ ਬਾਪ ਸੀ ਨਾ, ਉਹਦੇ ਖੂਹ ਤੇ ਬੈਠੇ ਸੀ ਨਾਨਕ ਗੁਰਦੇਵ। ਫਿਰ ਇਹ ਸ਼ਬਦ ਨੂੰ ਉਚਾਰਨ ਕਰਦੇ ਆ ਉੱਥੇ ਬੈਠੇ ਹੋਏ, ਕਹਿੰਦੇ ਮੈਂ ਤਾਂ ਇਹ ਖੇਤੀ ਕਰਦਾ ਹਾਂ, ਮੈਂ ਇਹ ਖੇਤੀ ਕਰਦਾ ਹਾਂ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਕਹਿੰਦੇ ਜਦੋਂ ਫਿਰ ਇਹ ਸ਼ਬਦ ਉਚਾਰਨ ਕੀਤਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਨਾ, ਕਿ ਕਹਿੰਦੇ ਕਾਲੂ ਜੀ ਬਾਬਾ ਸੋ ਕਹੈ, ਤੁਮ ਬਿਨ ਧੰਦੇ ਚਿੰਤਾ ਮੋ ਰਹੈ। ਕਹਿੰਦੇ ਮਹਿਤਾ ਕਾਲੂ ਜੀ ਕਹਿਣ ਲੱਗੇ ਨਾ, ਕਹਿੰਦੇ ਤੁਸੀਂ ਜੇ ਕੋਈ ਕੰਮ ਨਹੀਂ ਕਰਦੇ ਤਾਂ ਅਸੀਂ ਇਸ ਚਿੰਤਾ ਦੇ ਵਿੱਚ ਵੀ ਤੁਸੀਂ ਕੋਈ ਕੰਮ ਨਹੀਂ ਕਰਦੇ। ਤਾਤੇ ਸੁਤ ਜੁਦਾ ਖੇਤੀ ਨਿਜ ਕੀਜੈ, ਦੇਖ ਲਾਭ ਸੁਖ ਸਾਂਤ ਪਤੀਜੈ। ਕਹਿੰਦੇ ਇਸ ਖੇਤੀ ਕਰਨ ਲੱਗੋ, ਦੇਖਿਓ ਕਿੰਨਾ ਲਾਭ ਹੋਵੇਗਾ। ਆਪਾਂ ਨੂੰ ਖੇਤੀ ਕਰਦੇ ਵਿੱਚ, ਖੇਤ ਦੇ ਵਿੱਚ ਕੰਮ ਕਰਾਂਗੇ, ਲਾਭ ਹੋਵੇਗਾ। ਸੁਨੋ ਪਿਤਾ ਹਮ ਖੇਤੀ ਕਰੀ, ਬਾਰਹ ਮਾਸ ਹਰੀ ਫਲ ਭਰੀ, ਭੋਗੇ ਸਦਾ ਭਾਈ ਸੁਤ ਮੀਤਾ, ਸਭ ਕੋ ਬਰਸਾਏ ਰਖੋ ਦ੍ਰਿੜ ਚੀਤਾ। ਦੋਹਰਾ ਕਹੋ ਕਹਾ ਖੇਤੀ ਕਰੀ, ਦੇਖੀ ਨਾ ਕਾਏ, ਐਸੀ ਬਾਤਾਂ ਕਿਆ ਕਰੋ ਸੁਨਤ ਜੀਉ ਦੁਖ ਪਾਏ। ਚੌਪਈ ਹੇ ਸੁਤ ਕਰੋ ਨਾ ਬੌਰੀ ਬਾਤ, ਸੁਨ ਮੋਇਰੋ ਮਨ ਤਨ ਸੁਖ ਜਾਤ। ਖੇਤੀ ਤੁਮਰੀ ਕਹੂੰ ਦੀਸਤ ਨਾਹੀ, ਦੀਜੈ ਦਿਖਾਏ ਤਬ ਮਨ ਪਤਿਆਏ। ਤਬ ਬਾਬੇ ਮੁਖਾਰਬੰਦ ਤੋਂ ਕਹਿੰਦੇ ਉਚਾਰਨ ਕੀਆ। ਇਸ ਸ਼ਬਦ ਵਿੱਚ ਪਿਤਾ ਵੱਲੋਂ ਚਾਰ ਕਿੱਤਿਆਂ ਦੀ ਪ੍ਰੇਰਣਾ ਹੋਈ। ਇਸ ਸ਼ਬਦ ਦੇ ਵਿੱਚ ਗੁਰਦੇਵ ਨੇ ਉੱਤਰ ਦੇ ਵਿੱਚ ਆਪਣੇ ਪਰਮਾਰਥ ਆਦਰਸ਼ ਨੂੰ ਵਰਣਨ ਕੀਤਾ ਹੈ। ਪਿਤਾ ਜੀ ਨਾਲ ਗੱਲਬਾਤ ਆਮ ਵਰਤਾ ਵਾਰਤਾਲਾਪ ਵਾਂਗੂ ਹੋਈ ਹੈ।
ਉਸ ਗੱਲਬਾਤ ਨੂੰ ਗੁਰੂ ਜੀ ਨੇ ਫੇਰ ਸਰਬਕਾਲ ਉਪਦੇਸ਼ ਤੇ ਸਰਬਪ੍ਰਤੀ ਉਪਦੇਸ਼ ਹੋ ਜਾਣ ਤੇ ਆਸੇ ਨਾਲ ਸੋਰਠ ਰਾਗ ਦੇ ਅੰਦਰ ਨਾ ਧੁਰ ਕੀ ਬਾਣੀ ਆਈ ਦੇ ਰੂਪ ਵਿੱਚ ਇਹ ਸ਼ਬਦ ਸਤਿਗੁਰਾਂ ਨੇ ਉਚਾਰਨ ਕੀਤਾ। ਮੇਰੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ। ਉਚਾਰਨ ਕੀਤਾ ਹੈ ਜੋ ਸਮੁੱਚੀ ਮਨੁੱਖਤਾ ਦੇ ਹਰ ਵਰਗ ਦੇ ਹਰ ਕੰਮ ਵਿੱਚ ਲੱਗੇ ਜੀਆਂ ਦੀ ਕਲਿਆਣ ਵਾਲੇ ਕਲਿਆਣਕਾਰੀ ਕਰਨ ਵਾਲਾ ਹੈ। ਹਾਲੀ ਭਾਵ ਹਲ ਵਾਹੁਣ ਵਾਲਾ, ਕਿਰਸਾਣੀ ਭਾਵ ਖੇਤੀ ਦਾ ਕੰਮ, ਕਰਨੀ ਭਾਵ ਭਗਤੀ ਰੂਪ ਖੇਤੀ, ਸਰਮ ਭਾਵ ਲੱਜਿਆ ਕਰਨੀ, ਮਾੜੇ ਕਰਮਾਂ ਵੱਲੋਂ ਇਹ ਪਾਣੀ ਦੇਣਾ ਹੈ। ਤਨ ਨੂੰ ਖੇਤ, ਸਰੀਰ ਨੂੰ ਖੇਤ ਕਰ, ਨਾਮ ਬੀਜ, ਇਸ ਸਰੀਰ ਦੇ ਵਿੱਚ ਨਾਮ ਦਾ ਬੀਜ ਪਾਉਣਾ ਕਰ, ਬੀਜਣਾ ਕਰ। ਸੰਤੋਖ ਸੁਹਾਗਾ, ਜੋ ਲੱਕੜੀ ਦਾ ਲੰਮਾ ਭਾਰੀ ਟੁਕੜਾ ਜੋ ਬੀਜ ਬੀਜ ਕੇ ਖੇਤ ਵਿੱਚ ਫੇਰੀਦਾ ਹੈ ਨਾ ਦਾਣੇ ਢੱਕਣ ਵਾਸਤੇ, ਕਹਿੰਦੇ ਸੰਤੋਖ ਦਾ ਸੁਹਾਗਾ ਫੇਰਨਾ ਕਰ। ਰੱਖ ਗਰੀਬੀ ਵੇਸ, ਕਹਿੰਦੇ ਵੇਸ ਵੀ ਆਪਣਾ ਗਰੀਬੀ ਵਾਲਾ ਰੱਖ, ਨਿਮਰਤਾ ਵਾਲਾ, ਭਾਵ ਸਾਦਾ ਪਹਿਰਾਵਾ ਰੱਖ। ਭਾਉ ਪ੍ਰੇਮ, ਪ੍ਰੇਮ ਕਰ, ਮਨ ਦੇ ਵਿੱਚ ਪ੍ਰੇਮ ਰੱਖ। ਬਾਬਾ ਹੇ ਭਾਈ ਹਾਂ ਘਟਣ ਵਾਲੀ ਨਾਸ ਹੋਣ ਵਾਲੀ ਆਰਜਾ ਭਾਵ ਉਮਰ, ਵਥ ਵਸਤੂ, ਸੋਚ ਵਿਚਾਰ, ਭਾਂਡ ਸਾਲ ਭੰਡਾਰ, ਸੌਦੇ ਦੇ ਭਰੇ ਭਾਂਡੇ ਰੱਖਣ ਦੀ ਥਾਂ, ਸਾਸ ਧਾਰਮਿਕ ਪੁਸਤਕ, ਬਨ ਰੋਕ, ਵਧੀਆ ਬੁਰਿਆਈ, ਧਾਵਣੀ ਭਾਵ ਦੌੜ ਭੱਜ। ਇਸ ਚੀਜ਼ਾਂ ਤੋਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਵ ਇਹ ਸ਼ਬਦ ਦੇ ਵਿੱਚ ਸਾਨੂੰ ਦੱਸਣਾ ਕੀਤਾ ਹੈ। ਕਹਿੰਦੇ ਮਨ ਨੂੰ ਹਾਲੀ ਬਣਾ ਲਾ, ਹਾਲੀ ਬਣਾ ਕਰਕੇ ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ। ਕਹਿੰਦੇ ਸਰਮ ਦਾ ਪਾਣੀ ਤਨ ਨੂੰ, ਸਰੀਰ ਨੂੰ ਖੇਤ ਬਣਾ ਕਰਕੇ ਨਾ ਇਸ ਦੇ ਵਿੱਚ ਨਾਮ ਨੂੰ ਬੀਜਣਾ ਕਰ, ਫਿਰ ਸੰਤੋਖ ਦਾ ਸੁਹਾਗਾ ਤੇ ਰੱਖ ਗਰੀਬੀ ਵੇਸ ਭਾਉ ਕਰਮ ਕਰ ਸੇ ਕਰ ਭਾਗਤ ਦੇਖ। ਕਹਿੰਦੇ ਫੇਰ ਦੇਖ ਕਿੰਨਾ ਲਾਭ ਪ੍ਰਾਪਤ ਹੋਵੇਗਾ ਤੈਨੂੰ ਜਦੋਂ ਤੂੰ ਇਸ ਸਰੀਰ ਨੂੰ ਢਾਲ ਕੇ ਉਸ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਜਾਵੇਗਾ। ਸਾਨੂੰ ਹਰ ਥਾਂ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕਰਕੇ ਦਸਾਂ ਪਾਤਸ਼ਾਹੀਆਂ ਨੇ ਸਾਨੂੰ ਨਾਮ ਜਪਣ ਦੀ ਤਾਕੀਦ ਕੀਤੀ ਹੈ।
ਇਸ ਸ਼ਬਦ ਦੀ ਆਰੰਭਤਾ ਦੇ ਵਿੱਚ ਵੀ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਾਡੇ ਮਨ ਨੂੰ ਇਹ ਸੰਬੋਧਨ ਕਰਕੇ ਦੱਸਦੇ ਹਨ ਕਿ ਮਨ ਨੂੰ ਨਾ ਮੋੜ ਮੋੜ ਕੇ ਨਾਮ ਦੇ ਵੱਲ ਲਾ, ਮੋੜ ਮੋੜ ਕੇ। ਜੇ ਇਹ ਮਨ ਭੱਜਦਾ ਨਾ, ਇਹਨੂੰ ਵਾਰ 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 ਮੋੜ ਮੋੜ ਕੇ ਨਾ ਨਾਮ ਵਿੱਚ ਜਮਾ ਕਰ, ਨਾਮ ਜਪਣ ਲੱਗ, ਫਿਰ ਸਾਰੇ ਕਾਰਜ ਸਤਿਗੁਰਾਂ ਦੀ ਕਿਰਪਾ ਦੇ ਨਾਲ ਤੇਰੇ ਆਪ ਹੋਣਗੇ, ਸਤਿਗੁਰਾਂ ਦੀ ਰਹਿਮਤ ਦੇ ਨਾਲ। ਇਹ ਪਾਵਨ ਸ਼ਬਦ ਦੇ ਵਿੱਚ ਸਤਿਗੁਰਾਂ ਨੇ ਆਪਾਂ ਨੂੰ ਇਸ ਮਨ ਨੂੰ ਸੰਬੋਧਨ ਕਰਕੇ ਇਹ ਉਚਾਰਨ ਕੀਤਾ। ਆਰੰਭਤਾ ਦੀਆਂ ਪੰਕਤੀਆਂ ਦੇ ਅਰਥ ਬੋਧ ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਕੀਤੇ ਹਨ। ਕਿਉਂਕਿ ਮੈਂ ਖਿਮਾ ਚਾਹੁੰਦਾ, ਅੱਜ ਗੁਰਮੁਖ ਪਰਿਵਾਰ ਨੇ ਕਈ ਦਿਨਾਂ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਸਹਿਜ ਪਾਠ ਪ੍ਰਾਰੰਭ ਕਰਵਾਏ ਹੋਏ ਸਨ, ਜਿਨ੍ਹਾਂ ਦੇ ਨੌਵੇਂ ਗੁਰਦੇਵ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦੇ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ ਉਹ ਆਪਾਂ ਰਲ ਮਿਲ ਕਰਕੇ ਸਰਵਣ ਕਰਨੇ ਹਨ। ਸੋ ਇਹ ਪਾਵਨ ਗੁਰਬਾਣੀ ਜੋ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਆਪਾਂ ਨੂੰ ਅੰਮ੍ਰਿਤ ਵੇਲੇ ਇਹ ਪਾਵਨ ਸ਼ਬਦ ਬਖਸ਼ਿਸ਼ ਕੀਤੇ ਸਨ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਮਨ ਹਾਲੀ ਕਿਰਸਾਣੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ, ਭਾਉ ਕਰਮ ਕਰ ਜਮਸੀ ਸੇ ਕਰ ਭਾਗ ਦੇਖ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ, ਬਿਰਲਾ ਬੂਝੈ ਕੋਈ। ਰਹਾਉ। ਹਾਣ ਹਟ ਕਰ ਆਰਜਾ, ਸਚ ਨਾਮ ਕਰ ਵਥ, ਸੁਰਤ ਸੋਚ ਕਰ ਭਾਣ ਸਾਲ, ਤਿਸ ਵਿੱਚ ਤਿਸ ਨੂੰ ਰਖ। ਵਣਜਾਰਿਆਂ ਸਿਉ ਵਣਜ ਕਰ, ਲੈ ਲਾਹਾ ਮਨ ਹੱਸ, ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ ਮਤ ਮਨ ਜਾਣਹਿ ਕਲ। ਨਿਰੰਕਾਰ ਕੈ ਦੇਸ ਜਾਹੇ ਤਾਂ ਸੁਖ ਲਹੈ ਮਹਲ। ਲਾਏ ਚਿਤ ਕਰ ਚਾਕਰੀ ਮਨ ਨਾਮ ਕਰ ਕੰਮ, ਬਨ ਬਦੀਆ ਕਰ ਧਾਵਣੀ ਤਾ ਕੋ ਆਖੈ ਧੰਨ। ਨਾਨਕ ਵਿਖੈ ਨਦਰ ਕਰ ਚੜੈ ਚੌਗਣ ਵੰਨ। ਇਹ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਸੁਰਤ ਨੂੰ ਜੋੜਨ ਦੀ ਗੱਲ ਕਰਦੇ ਐ। ਵਣਜਾਰਿਆ ਸਿਉ ਵਣਜ ਕਰ ਲੈ ਲਾਹਾ ਮਨ ਹੱਸ, ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ ਮਤ ਮਨ ਜਾਣਹਿ ਕਲ। ਕਹਿੰਦੇ ਉਸ ਖਰਚ ਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਜਿਹੜਾ ਅੱਗੇ ਜਾ ਕੇ ਵੀ ਤੈਨੂੰ ਸਹਾਈ।
ਨਾਮ ਜਪਣ ਦੀ ਤਾਕੀਦ ਕਰਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਸਾਰੇ ਸ਼ਬਦ ਦੇ ਵਿੱਚ ਸਤਿਗੁਰਾਂ ਨੇ ਇਸ ਮਨ ਨੂੰ ਉਸ ਨਿਰੰਕਾਰ ਦੇ ਨਾਲ ਜੁੜਨ ਦੀ ਤਾਕੀਦ ਕੀਤੀ ਹੈ। ਸੰਬੋਧਨ ਕਰਦੇ ਆ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ। ਆਓ ਪਾਵਨ ਗੁਰਬਾਣੀ ਦੇ ਸ਼ਬਦ ਉਚਾਰਨ ਕਰਦੇ ਹਾਂ, ਵਿਚਾਰ ਕਰਦੇ ਹਾਂ। ਬੇਅੰਤੀ ਭੁੱਲਾਂ ਗਲਤੀਆਂ ਹੋਈਆਂ, ਸਤਿਗੁਰੂ ਜੀ ਬਖਸ਼ਿੰਦ ਪਾਤਸ਼ਾਹ ਬਖਸ਼ ਦੇਣ, ਖਿਮਾ ਕਰਨ। ਸੰਗਤ ਬਖਸ਼ਣ ਯੋਗ ਹੈ, ਖਿਮਾ ਕਰ ਦੇਣਾ। ਆਓ ਪ੍ਰੇਮ ਸਤਿਕਾਰ ਦੇ ਨਾਲ ਆਪਾਂ ਪਾਵਨ ਗੁਰਬਾਣੀ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਉਚਾਰਨ ਕੀਤੇ ਹੋਏ ਸਤਵੰਜਾ ਸ਼ਲੋਕ ਆਪਾਂ ਸਰਵਣ ਕਰਨਾ ਕਰੀਏ ਜੀ। ਉਸ ਤੋਂ ਉਪਰੰਤ ਸਤਿਗੁਰੂ ਜੀ ਰਹਿਮਤ ਕਰਨ, ਕਿਉਂਕਿ ਫਿਰ ਸਮਾਂ ਹੋ ਜਾਂਦਾ ਹੈ, ਭੋਗ ਦੇ ਸ਼ਲੋਕਾਂ ਨੂੰ ਟਾਈਮ ਲੱਗ ਜਾਂਦਾ ਹੈ। ਇਸ ਕਰਕੇ ਮੈਂ ਖਿਮਾ ਚਾਹੁੰਦਾ, ਇੱਥੇ ਹੀ ਕਥਾ ਦੀ ਸਮਾਪਤੀ ਹੈ। ਸਤਿਗੁਰੂ ਜੀ ਅੱਗੇ ਤੋਂ ਕਿਰਪਾ ਕਰਨ, ਰਹਿਮਤ ਕਰਨ, ਬਖਸ਼ਿਸ਼ ਕਰਨ, ਸਿਰਾਂ ਤੇ ਮਿਹਰ ਭਰੇ ਹੱਥ ਰੱਖ ਕੇ ਅੰਗ ਸੰਗ ਸਹਾਈ ਹੋ ਕਰਕੇ ਮਤ ਬੋਧ ਬਖਸ਼ਿਸ਼ ਕਰਕੇ ਪਾਵਨ ਸ਼ਬਦ ਉਚਾਰਨ ਕਰਨ ਦੇ ਬਲ ਬਖਸ਼ਿਸ਼ ਕਰਨ, ਵਿਚਾਰਾਂ ਕਰਨ ਦੇ ਬਲ ਬਖਸ਼ਿਸ਼ ਕਰਨ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਬਖਸ਼ ਦੇਣੀ ਜੀ। ਆਓ ਪ੍ਰੇਮ ਸਤਿਕਾਰ ਦੇ ਨਾਲ ਸੰਗਤ ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਸ਼ਲੋਕ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।